ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹਲਕਾ ਪੂਰਬੀ ਦੇ ਅਧੀਨ ਪੈਂਦੇ ਟਿੱਬਾ ਰੋਡ ਵਾਰਡ ਨੰਬਰ 11 ਵਿਖੇ ਕੌਂਸਲਰ ਦੀਪਾ ਚੌਧਰੀ ਦੀ ਅਗਵਾਈ ਹੇਠ ਇਲਾਕਾ ਨਿਵਾਸੀਆਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਲਈ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਦਲਜੀਤ ਸਿੰਘ ਭੋਲਾ ਪਹੁੰਚੇ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਔਰ ਜਿੰਨੇ ਵੀ ਅੱਜ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ, ਮੇਰੇ ਸਾਥੀ, ਮੇਰੇ ਦੋਸਤ, ਮੇਰੇ ਵਾਰਡ ਪਰਿਵਾਰ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਜਿਹੜੀ ਇਹ ਮੁਹਿੰਮ ਹੈ, ਸਾਰੇ ਪੰਜਾਬ ਦੇ ਵਿੱਚ ਅੱਜ ਇਹ ਮੁਹਿੰਮ ਚੱਲੀ ਹੈ ਔਰ ਆਮ ਆਦਮੀ ਪਾਰਟੀ ਸਾਡੇ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦਾ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ 2022 ਦੇ ਤਖਤਾ ਪਲਟ ਇਲੈਕਸ਼ਨ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣਾਈ ਔਰ ਜਿਹੜੀ ਸੋਚ ਤੇ ਲੋਕਾਂ ਨੇ ਵੋਟਾਂ ਪਾਈਆਂ ਸੀ, ਅੱਜ ਉਹ ਸੋਚ ਨੂੰ ਪੂਰਾ ਕਰਨ ਜਾ ਰਹੇ, ਜਿਹੜਾ ਉਹਨਾਂ ਨੇ ਟੀਚਾ ਮਿੱਥਿਆ ਸੀ ਕਿ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸਾਡੇ ਸ਼ਹੀਦ ਆਜਮ ਭਗਤ ਸਿੰਘ ਜੀ ਨੇ ਜਿਹੜੀ ਸੋਚ ਰੱਖੀ ਸੀ, ਉਹ ਸੋਚ ਨੂੰ ਲੈ ਕੇ ਅੱਗੇ ਵਧ ਰਿਹਾ ਹੈ, ਕਿਉਂਕਿ ਸ਼ਹੀਦ ਆਜਮ ਭਗਤ ਸਿੰਘ ਨੇ ਜਿਹੜਾ ਫਾਂਸੀ ਦਾ ਫੰਦਾ ਚੁੰਮਿਆ ਸੀ, ਉਹ ਇਸ ਕਰਕੇ ਨਹੀਂ ਚੁੰਮਿਆ ਸੀ ਕਿ ਇਕੱਲੀ ਉਹਨਾਂ ਦੀ ਸ਼ਹੀਦੀ ਨਾਲ ਯਾਨੀ ਕਿ ਦੇਸ਼ ਆਜ਼ਾਦ ਹੋ ਜਾਊਗਾ। ਉਹਨਾਂ ਨੂੰ ਪਤਾ ਸੀ, ਉਹ ਦੂਰਦਰਸ਼ੀ ਸੀ ਕਿ ਮੇਰੀ ਸ਼ਹੀਦੀ ਤੋਂ ਬਾਅਦ ਜਿਹੜੀ ਇਹ ਸੋਚ ਹੈ, ਇਹ ਸਾਰਾ ਦੇ ਵਿੱਚ ਜਾਊਗੀ ਔਰ ਹਰੇਕ ਘਰ ਇੱਕ ਭਗਤ ਸਿੰਘ ਪੈਦਾ ਹੋ ਜਾਊਗਾ। ਔਰ ਜਦੋਂ ਹਰੇਕ ਘਰ ਇੱਕ ਭਗਤ ਸਿੰਘ ਪੈਦਾ ਹੋ ਜਾਊਗਾ ਤੇ ਹਮਲਾ ਬੋਲ ਕੇ ਅੰਗਰੇਜ਼ਾਂ ਦਾ ਇੱਥੋਂ ਖਾਤਮਾ ਕੀਤਾ। ਅੱਜ ਉਸੇ ਸੋਚ ਨੂੰ ਲੈ ਕੇ, ਉਸ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੈ ਕੇ ਅੱਜ ਸਾਰੇ ਇਕੱਠੇ ਹੋ ਕੇ ਹੱਲਾ ਬੋਲ ਰਹੇ ਹੈ ਔਰ ਇਹ ਜਿਹੜਾ ਨਸ਼ੇ ਦਾ ਇਹ ਪਹਾੜ ਖੜਾ ਕੀਤਾ ਹੈ, ਇਸ ਪਹਾੜ ਨੂੰ ਖਤਮ ਕਰਕੇ ਹਟਾਂਗੇ। ਔਰ ਸਾਰੇ ਸਾਥੀਆਂ ਨੂੰ ਇਹੀ ਬੇਨਤੀ ਕਰਦਾ ਹਾਂ, ਜਿਹੜੇ ਕਿ ਅੱਜ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਨੇ ਸਹੁੰ ਚੁੱਕ ਸਮਾਗਮ ਦੇ ਵਿੱਚ ਆਪਣਾ ਹਿੱਸਾ ਪਾਇਆ, ਸਾਰਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਅੱਜ ਜਿਹੜੀ ਸਹੁੰ ਚੁੱਕੀ ਹੈ, ਉਹੀ ਬੇਨਤੀ ਕਰਦਾ ਕਿ ਉਹ ਸਹੁੰ ਨੂੰ ਕਾਇਮ ਰੱਖਣ ਔਰ ਜਿਹੜੇ ਵੀ ਅੱਜ ਇੱਥੇ ਸਾਥੀ ਆਏ ਆ, ਉਹ ਆਪਣੇ ਘਰ ਜਾ ਕੇ, ਆਪਣੇ ਆਲੇ ਦੁਆਲੇ ਜਾ ਕੇ ਆਪਣਾ ਕੰਮ ਕਰਨ ਔਰ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਹਮਲਾ ਬੋਲ ਕੇ ਨਸ਼ੇ ਨੂੰ ਖਤਮ ਕਰਨਾ।
ਅੱਜ ਆਮ ਆਦਮੀ ਪਾਰਟੀ ਸਰਕਾਰ ਹੈ ਪੰਜਾਬ ਦੇ ਵਿੱਚ। ਹਰ ਆਮ ਆਦਮੀ ਦੇ ਦੁੱਖ ਦੀ ਤਕਲੀਫਾਂ, ਹਰ ਆਮ ਆਦਮੀ ਨੂੰ ਸਹੂਲਤਾਂ ਤੇ ਹਰ ਆਮ ਆਦਮੀ ਦਾ ਖਿਆਲ ਰੱਖਣਾ ਸਾਡੀ ਸਰਕਾਰ ਦਾ ਮੁੱਢਲਾ ਫਰਜ਼ ਹੈ। ਤੇ ਅੱਜ ਜੋ ਪਿਛਲੇ ਸਮੇਂ ਦੇ ਵਿੱਚ ਔਰ ਪਿਛਲੀਆਂ ਸਰਕਾਰਾਂ ਨੇ ਝੂਠੀਆਂ ਸਹੁੰ ਖਾ ਕੇ ਗੁਟਕਾ ਸਾਹਿਬ ਦੀਆਂ ਔਰ ਬੜੇ ਡਰਾਮੇ ਕਰਕੇ ਸਰਕਾਰਾਂ ਬਣਾਈਆਂ, ਪਰ ਨਸ਼ਾ ਖਤਮ ਨਹੀਂ ਕੀਤਾ ਤੇ ਔਰ ਨਸ਼ਾ ਵਧਾਇਆ। ਸਹੁੰਆਂ ਉਹਨਾਂ ਨੇ ਖਾਧੀਆਂ ਤੇ ਆਮ ਆਦਮੀ ਪਾਰਟੀ ਸਰਕਾਰ ਅੱਜ ਨਸ਼ਾ ਖਤਮ ਕਰ ਰਹੀ ਹੈ। ਅੱਜ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਵੱਲੋਂ ਔਰ ਸਾਰਿਆਂ ਵੱਲੋਂ ਔਰ ਸਾਰੇ ਮੰਤਰੀਆਂ ਵੱਲੋਂ, ਸਾਰੇ ਐਮਐਲਏ ਵੱਲੋਂ, ਸਾਰੇ ਕੌਂਸਲਰਾਂ ਵੱਲੋਂ, ਸਾਰੇ ਪੰਜਾਬ ਵਾਸੀਆਂ ਵੱਲੋਂ ਇਕੱਠੇ ਹੋ ਕੇ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ ਤੇ ਉਹਦਾ ਹਿੱਸਾ ਬਣ ਰਹੇ ਹਾਂ ਅਸੀਂ। ਅਸੀਂ ਇਕੱਠੇ ਹੋ ਕੇ ਹਰ ਮੁਹੱਲੇ, ਹਰ ਵਾਰਡ ਦੇ ਵਿੱਚ, ਹਰ ਗਲੀ ਵਿੱਚ ਔਰ ਸਾਰੇ ਆਪਣੀ ਆਪਣੀ ਡਿਊਟੀ ਨਿਭਾ ਰਹੇ ਆ ਔਰ ਇੱਕ ਦੂਜੇ ਨੂੰ ਸਹੁੰ ਖਵਾ ਰਹੇ ਨੇ ਤਾਂ ਕਿ ਆਪਾਂ ਇਕੱਠੇ ਹੋ ਕੇ ਹੀ ਇਸ ਨੂੰ, ਦੇਸ਼ ਨੂੰ, ਬਲਕਿ ਪੰਜਾਬ ਨੂੰ ਨਸ਼ਾ ਮੁਕਤ ਬਣਾ ਸਕਾਂਗੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਮਿਸ਼ਨ ਆ ਆਮ ਆਦਮੀ ਪਾਰਟੀ ਦਾ, ਉਹ ਤਾਂ ਹੀ ਪੂਰਾ ਹੋ ਸਕੂਗਾ ਜੇ ਸਾਡੀ ਇਹ ਜਵਾਨੀ ਬਚ ਸਕੂਗੀ, ਸਾਡੀ ਜਿਹੜੀ ਜਵਾਨੀ ਹੈ ਨਸ਼ੇ ਤੋਂ ਬਚ ਸਕੂਗੀ।
ਤੇ ਔਰ ਤਾਂ ਹੀ ਸਾਡਾ ਦੇਸ਼, ਸਾਡਾ ਪੰਜਾਬ ਤਰੱਕੀ ਕਰ ਸਕੂਗਾ ਜੇ ਸਾਡੀ ਜਵਾਨੀ ਕਾਇਮ ਹੋਊਗੀ। ਇਸ ਕਰਕੇ ਅੱਜ ਆਮ ਆਦਮੀ ਪਾਰਟੀ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹ ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਵਿੱਚ, ਹਰ ਪਿੰਡ ਜਾ ਕੇ ਔਰ ਲੋਕਾਂ ਨੂੰ ਇਕੱਠਿਆਂ ਕਰਕੇ, ਲੋਕਾਂ ਦਾ ਸਹਿਯੋਗ ਲੈ ਕੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਲੱਗੀ ਹੋਈ ਹੈ। ਤੇ ਉਹਦੇ ਵਾਸਤੇ ਤੁਹਾਨੂੰ ਵੀ ਅਪੀਲ ਕਰਦੇ ਹਾਂ, ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ, ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਔਰ ਪੰਜਾਬ ਦੀ ਜਵਾਨੀ ਨੂੰ ਬਚਾਈਏ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ ਜੀ।